ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਹੁਣ ਖਾਣਾ ਖੂਣਾ ਖਾ ਕੇ ਚੱਲਦੇ ਹਾਂ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਬਾਅਦ ਅੱਜ ਆਪਾਂ ਝੋਨਾ ਵਢਾਉਣਾ ਏ, ਮਸ਼ੀਨ ਲੱਗੂਗੀ ਅੱਜ ਆਪਣੇ 2:30-3 ਵਜੇ। ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ। ਦੋਸਤੋ, ਖਾਣਾ ਖਾ ਕੇ ਆ ਰਹੇ ਹਾਂ ਫਤਿਹਗੜ੍ਹ ਸਾਹਿਬ ਨੂੰ। ਆ ਟੀਮੀ ਆ ਗਈ, ਇਹਨੂੰ ਵੀ ਰੋਟੀ ਖਾ ਕੇ ਇਹਨੂੰ ਵੀ ਰੋਟੀ ਖਿਲਾਉਣੇ ਆ ਫਿਰ। ਓਕੇ, ਲਵ you. ਹਾਂਜੀ ਦੋਸਤੋ, ਰੋਟੀ ਖਿਲਾ ਰਹੇ ਹਾਂ। ਸਵਾਦੋ ਆ, ਸਾਗ ਨਾਲ ਖਾਂਦੀ ਆ ਵੀ। ਐਸੀ ਆ ਸਾਡੀ ਟੀਮੀ ਰਾਣੀ। ਖਾ ਲਾ, ਖਾ ਲਾ ਪੁੱਤ। ਟੌਮੀ, ਟੌਮੀ ਨੂੰ ਕੌਣ ਖਿਲਾਉਂਦਾ ਏ? ਹੈਂ? ਤੂੰ ਜ਼ਿਆਦੇ ਉਹ ਟਿੰਮੀ ਉਹ ਕਰਦੀ ਐ, ਨਖਰੇ ਕਰਦੀ ਐ। ਖਾਂਦੀ ਆ ਦੇਖੋ ਸਿਆਣਿਆਂ ਵਾਂਗੂ। ਲਵ you ਆ। ਹੁਣ ਚੱਲਦੇ ਆ ਫਤਿਹਗੜ੍ਹ ਸਾਹਿਬ, ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਆ ਜੀ ਹੁਣ ਆਪਾਂ ਸ਼ਹਿਰ ਨੂੰ, ਜੁੜੇ ਰਹੋ। ਲਵ। ਚੱਲਦੇ ਆ ਸ਼ਹਿਰ ਨੂੰ, ਗੱਡੀ ਸਟਾਰਟ ਆ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ। ਕਿਆ ਹਾਲ ਆ? ਵਧੀਆ ਵਧੀਆ ਬਾਬਾ ਜੀ। ਤੇ ਆਪਣੇ ਭਤੀਜ ਮਿਲ ਗਏ। ਮਾਤਾ ਗੁਜਰੀ ਆ ਕਾਲਜ?
ਹਾਂਜੀ, ਹਾਂਜੀ।
ਠੀਕ ਆ, ਹੋਰ ਕਿਵੇਂ ਚੱਲਦਾ ਸਿਸਟਮ? ਘਰ ਪਰਿਵਾਰ?
ਵਧੀਆ ਜੀ,
ਵਧੀਆ। ਅੱਛਾ, ਫਸਲ ਕਿਹੜੇ ਨੇ ਵੱਢੀ ਆ?
ਸਾਰਿਆਂ ਨੇ ਵੱਢ ਲਈ ਜੀ।
ਨਿਬੜ ਵੀ ਗਿਆ?
ਹੋਰ ਕੀ।
ਕਿਹੜੀ ਵੈਰਾਈਟੀ ਲਾਈ ਵੀ ਤੀ?
26।
ਅੱਛਾ, 26 ਦੀ, ਠੀਕ ਆ, ਠੀਕ ਆ। ਹੋਰ ਦੱਸ ਗੱਲਬਾਤ, ਠੀਕ ਆ?
ਹਾਂ ਜੀ, ਹਾਂ।
ਓਕੇ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਜੀ ਆਪਾਂ ਫਤਿਹਗੜ੍ਹ ਸਾਹਿਬ। ਇੱਥੇ ਮੱਥਾ ਟੇਕ ਕੇ, ਸੇਵਾ ਕਰਾ ਕੇ ਫਿਰ ਚੱਲਦੇ ਆਂ ਪਿੰਡ ਨੂੰ, ਕਿਉਂਕਿ ਅੱਜ ਮਸ਼ੀਨ ਲੱਗਣੀ ਆ, ਝੋਨਾ ਵਢਾਉਣਾ ਅੱਜ ਆਪਾਂ। ਹਾਂਜੀ, ਗੁਰਦੁਆਰਾ ਸਾਹਿਬ ਆ ਜੀ ਸ਼੍ਰੀ ਫਤਿਹਗੜ੍ਹ। ਤੇ ਕਰੋ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ, ਸ਼੍ਰੀ ਫਤਿਹਗੜ੍ਹ ਸਾਹਿਬ। ਤੇ ਨੌਜਵਾਨਾਂ ਨੂੰ ਬੇਨਤੀ ਅਪੀਲ ਯਾਰ, ਨਸ਼ੇ ਪੱਤੇ ਤੋਂ ਦੂਰ ਰਿਹਾ ਕਰੋ, ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਤੇ ਪੜ੍ਹ ਲਿਖ ਕੇ ਬੜੇ ਅਫਸਰ ਬਣੋ ਤੇ ਗੇਮਾਂ ਵੀ ਕਰਿਆ ਕਰੋ, ਗਰਾਊਂਡ 'ਚ ਵੀ ਜਾਇਆ ਕਰੋ ਯਾਰ, ਠੀਕ ਆ। ਆਹ ਤੁਹਾਨੂੰ ਬੇਨਤੀ ਅਪੀਲ ਆ। ਹੁਣ ਇੱਥੇ ਸੇਵਾ ਕਰਾ ਕੇ ਘੰਟਾ ਡੇਢ ਘੰਟਾ ਆਪਾਂ ਚੱਲਦੇ ਆਂ ਪਿੰਡ ਨੂੰ, ਕਿਉਂਕਿ ਅੱਜ ਆਪਾਂ ਜੀਰੀ ਝੋਨਾ ਵੱਢਣਾ ਹੈਗਾ ਏ। ਫਿਰ ਦਿਖਾਵਾਂਗੇ ਤੁਹਾਨੂੰ, ਫਿਰ ਜੁੜੇ ਰਹੋ। ਤੇ ਬਾਹਰ ਵਾਲੇ ਕਰਨ ਦਰਸ਼ਨ ਸ਼੍ਰੀ ਨਿਸ਼ਾਨ ਸਾਹਿਬ ਜੀ ਦੇ। ਹਾਂਜੀ, ਗੁਰਦੁਆਰਾ ਸਾਹਿਬ ਆ, ਲੰਗਰ ਛਕ ਰਹੇ ਤੇ ਹੁਣ ਲੰਗਰ ਛਕ ਕੇ ਸੇਵਾ ਕਰਾਉਣੀ ਆ ਘੰਟਾ ਖੰਡ, ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ, ਹੁਣ ਚੱਲਦੇ ਆ ਜੀ ਆਪਾਂ ਪਿੰਡ ਨੂੰ। ਬਾਜ਼ਾਰ ਤੋਂ ਥੋੜ੍ਹਾ ਬਹੁਤਾ ਸਬਜ਼ੀਆਂ ਸੁਬਜ਼ੀਆਂ ਲੈ ਕੇ ਚੱਲਦੇ ਆ ਆਪਾਂ ਹੁਣ ਪਿੰਡ ਨੂੰ, ਕਿਉਂਕਿ ਅੱਜ ਰੁਕਣਾ ਨਹੀਂ ਹੈਗਾ ਯਾਰ, ਝੋਨਾ ਵਢਾਉਣਾ ਏ ਜਾ ਕੇ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਨੌਜਵਾਨਾਂ ਦਾ ਧੰਨਵਾਦ ਯਾਰ, ਜਿਹੜੇ ਇੱਥੇ ਸੇਵਾ ਕਰਾਉਂਦੇ ਨੇ ਗੁਰਦੁਆਰਾ ਸਾਹਿਬ ਯਾਰ। ਚਲਾ ਦੇ ਇੱਥੋਂ ਹੀ।
ਚਲਾ ਤੀ।
ਸਤਿ ਸ੍ਰੀ ਅਕਾਲ ਜੀ, ਆ ਮੇਰੇ ਭਤੀਜ ਮਾਤਾ ਗੁਜਰੀ ਕਾਲਜ ਪੜ੍ਹਦੇ ਨੇ। ਤੇ ਉਹ ਠੀਕ ਹੋ ਯਾਰ? ਵਧੀਆ, ਪੜ੍ਹੋ ਪੁੱਤ, ਗੇਮਾਂ ਗੂਮਾਂ ਵੀ ਕਰਿਆ ਕਰੋ ਯਾਰ। ਬਾਕੀ ਤੁਹਾਨੂੰ ਲਵ you ਆ ਮੇਰੇ ਵੱਲੋਂ ਫੁੱਲ ਟਰੱਕ ਭਰ ਕੇ। ਠੀਕ ਹੈ ਜੀ। ਰੋਕ ਦੇ।
ਪੇਪਰਾਂ ਬਾਰੇ ਜੀ?
ਹੈਂ?
ਪੇਪਰਾਂ ਬਾਰੇ।
ਪੇਪਰ ਹੋ ਰਹੇ ਨੇ?
ਹਾਂ, ਪੇਪਰ ਹੋਣਗੇ ਜੀ।
ਅੱਛਾ, ਐਨ ਖਿੱਚ ਕੇ ਤਿਆਰੀ ਕਰੋ ਪੁੱਤ, ਜੇ ਨਹੀਂ ਪਤਾ ਲੱਗਦਾ ਤਾਂ ਟਿਊਸ਼ਨ ਰੱਖ ਲਓ, ਕਲਾਸ ਲਾ ਲਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਫਤਿਹਗੜ੍ਹ ਸਾਹਿਬ ਖੜ੍ਹੇ ਆ ਜੀ। ਆਹ ਆਪਣੇ ਭਤੀਜ ਨੇ ਮੁੰਡੇ ਬਾਬੇ ਤੋਂ। ਕਿਹੜਾ ਕਾਲਜ ਆ ਉੱਥੇ? ਅੱਛਾ, ਠੀਕ ਆ, ਠੀਕ ਆ, ਵਧੀਆ ਕਾਲਜ ਤੁਹਾਡਾ ਯਾਰ। ਹੋਰ ਦੱਸੋ, ਠੀਕ ਠਾਕ ਹੋ?
ਹਾਂ ਜੀ, ਹਾਂ।
ਚਾਹ ਚੂਹ ਪਾਣੀ ਪਿਲਾਈਏ ਕੁਛ?
ਬਸ, ਧੰਨਵਾਦ।
ਫਸਲ ਫੁਸਲ ਵੱਢੀ ਉੱਧਰ ਕਿ ਨਹੀਂ ਅਜੇ?
ਬਸ ਚੱਲ ਪਏ।
ਹੈਂ? ਅੱਛਾ, ਠੀਕ ਆ। ਹਾਂ, ਐਨ ਵਧੀਆ, ਵਧੀਆ, ਤੁਸੀਂ ਦੱਸੋ। ਹਾਂਜੀ ਮਿੱਤਰ ਪਿਆਰਿਓ।
ਖੇਡ ਰਹੇ ਹੋ ਗੇਮਾਂ? ਖੇਡ ਰਹੇ ਹੋ ਗੇਮਾਂ?
ਹੈਂ?
ਕੀ ਹਾਲ ਚਾਲ ਹੈ ਜੀ?
ਕਿਵੇਂ ਹੋ ਮੁੰਡਿਓ?
ਐਨ ਵਧੀਆ ਵਧੀਆ।
ਆ ਭਾਈ ਆਪਣੇ ਰਾਜਪੁਰੇ ਵਾਲੇ ਭਤੀਜ ਨੇ। ਠੀਕ ਆ ਰਾਜਪੁਰੇ ਵਾਲਿਓ?
ਹਾਂਜੀ।
ਐਨ ਵਧੀਆ, ਐਨ ਵਧੀਆ।
ਮੱਥਾ ਮੁੱਥਾ ਟੇਕਿਆ ਕਿ ਨਹੀਂ ਅਜੇ?
ਟੇਕ ਲਿਆ ਜੀ।
ਠੀਕ ਆ, ਠੀਕ ਆ, ਠੀਕ ਆ। ਕੀ ਕਰਨ ਦੀ ਸਲਾਹ ਹੈ ਹੁਣ ਗਾਹਾਂ?
ਬਸ ਕੁਛ ਨਹੀਂ, ਚਲੋ ਘਰਾਂ ਨੂੰ ਚੱਲੀਏ।
ਨਾ ਨਾ, ਹੁਣ ਗਾਹਾਂ ਕੀ ਸੋਚਿਆ ਕੋਈ ਨੌਕਰੀ ਨੂਕਰੀ ਬਾਰੇ?
ਨੌਕਰੀ ਨੌਕਰੀ ਦੱਸ ਬਈ।
ਹੂੰ।
ਸਰਕਾਰੀ ਨੌਕਰੀ ਦੇਖਦੇ ਆ ਜੀ, ਪੰਜਾਬ ਪੁਲਿਸ।
ਅੱਛਾ, ਹਾਂ। ਹਾਂਜੀ ਮਿੱਤਰ ਪਿਆਰਿਓ, ਜਾਣ ਲੱਗਿਆ ਸੀ ਹੁਣ ਮੇਰੇ ਆ ਭਤੀਜ ਆ ਗਏ ਨੜੀਨੀ ਵਾਲੇ। ਤੇ ਤਾਂ ਹੁੰਦਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹੋਰ ਦੱਸੋ, ਠੀਕ ਠਾਕ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ।
ਹਾਂ ਜੀ ਹਾਂ, ਵਧੀਆ ਜੀ, ਤੁਸੀਂ ਸੁਣਾਓ?
ਓਕੇ ਰਿਪੋਰਟ?
ਹਾਂ ਜੀ ਹਾਂ, ਓਕੇ ਜੀ।
ਹਾਂ ਜੀ ਹਾਂ।
ਤੇ ਫਿਰ ਸਪੋਰਟ ਕਰੂੰਗੇ ਵੋਟਾਂ ਜਾਗਤੀ?
ਹਾਂ ਜੀ ਹਾਂ।
ਐਨ ਪੂਰੀ ਦੱਬ ਕੇ ਹੀ।
ਘਰਦਿਆਂ ਦੀਆਂ ਪਵਾਉਂਗੇ ਫਿਰ?
ਹਾਂ ਜੀ ਹਾਂ, ਟੈਨਸ਼ਨ ਨਾ ਲਓ ਤੁਸੀਂ, ਖੜੋ ਕਰਾ ਐਮਐਲਏ।
ਹਾਂਜੀ ਹਾਂਜੀ, ਪੂਰੀਆਂ ਜੀ।
ਫਿਰ ਫਤਿਹਗੜ੍ਹ ਤੋਂ ਹੀ ਲੈ ਲਈਏ ਪੰਗਾ?
ਲੈ ਲਓ ਜੀ, ਲੈ ਲਓ, ਜਿੱਤੋਗੇ ਜ਼ਰੂਰ।
ਹਾਂ ਜੀ ਹਾਂ, ਲੈ ਲਓ ਜੀ, ਲੈ ਲਓ।
ਚੱਲ ਦੇਖਦੇ ਆਂ, ਬਾਕੀ ਇਹ ਤਾਂ ਟਾਈਮ ਕਾਫੀ ਪਿਆ ਏ ਭਤੀਜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਭਤੀਜ, ਲਵ you, love you ਸਾਰਿਆਂ ਨੂੰ, ਲਵ you.
ਹਾਂ ਜੀ ਹਾਂ।
ਹਾਂਜੀ, ਚੱਲਦੇ ਆਂ ਹੁਣ ਆਪਾਂ ਪਿੰਡ ਨੂੰ। ਹਾਂਜੀ, ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, ਸਰਹੰਦਾਂ ਜਾ ਰਿਹਾ ਸੀਗਾ, ਲਾਣੇਦਾਰ ਕਹਿੰਦਾ ਚਿਕਨ ਲਿਆਈ, ਮੈਂ ਚੱਲ ਇਹਨਾਂ ਤੋਂ ਲੈ ਚੱਲਦੇ ਆਂ। ਜਿਹੜਾ ਪਹਿਲਾਂ ਚਾਵਲਾ ਹੁੰਦਾ ਸੀ, ਹੁਣ ਤਾਂ ਨਾਂ ਬਦਲਤਾ ਇਹਨਾਂ ਨੇ, ਰਾਇਲ ਬਣਾਤਾ ਅਫਗਾਨੀ। ਉਹ ਕਹਿੰਦਾ ਲੱਗਣਗੇ 15-20 ਕੁ ਮਿੰਟ, ਮੈਂ ਕਿਹਾ ਚੱਲ ਕੋਈ ਨਾ। ਹੋਰ ਦੱਸੋ, ਠੀਕ ਹੋ? ਤੇ ਸੌਰੀ ਯਾਰ, ਅੱਜ ਕਾਹਲੀ ਸੀਗੀ, ਮੈਂ ਤਾਂ ਨਹੀਂ ਫਤਿਹਗੜ੍ਹ ਸਾਹਿਬ ਰੁਕਿਆ। ਗੁਰਦੁਆਰਾ ਸਾਹਿਬ ਦੇ ਬਾਅਦ ਚੋਂ ਮੱਥਾ ਟੇਕ ਕੇ ਮੈਂ ਇੰਨਾ ਟਾਈਮ ਰੁਕਿਆ ਨਹੀਂ ਹੈਗਾ, ਕਿਉਂਕਿ ਝੋਨਾ ਵਢਾਉਣਾ ਸੀਗਾ, ਇਸ ਕਰਕੇ ਮੈਂ ਲੰਘਿਆ ਆਇਆ ਉੱਥੋਂ। ਕੋਈ ਗੱਲ ਨਹੀਂ, ਕਿੱਦਣੇ ਫੇਰ ਆਊਂਗਾ। ਮੁੰਡੇ ਕਹਿੰਦੇ ਸੀ ਚਾਚੇ ਕਾਲਜ ਚੱਲ, ਕੋਈ ਗੱਲ ਨਹੀਂ, ਤੁਹਾਡੇ ਕਾਲਜ ਵੀ ਗੇੜਾ ਮਾਰਾਂਗੇ ਆਪਾਂ, ਕੋਈ ਚੱਕਰ ਨਹੀਂ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ। ਚਿਕਨ ਲੈ ਲਿਆ ਤੀ ਆਪਾਂ। ਤੇ ਹੋਰ ਦੱਸੋ ਗੱਲਬਾਤ। ਮੁੰਡੇ ਕਹਿੰਦੇ ਅਸੀਂ ਪੈਸੇ ਨਹੀਂ ਲੈਣੇ ਚਾਚੇ ਤੇਤੋਂ। ਚਲੋ ਜੀ, ਚੱਲਦੇ ਹਾਂ। ਗੱਲ ਐ ਹੁੰਦੀ ਆ ਮਿੱਤਰ ਪਿਆਰਿਓ, ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਇੱਜ਼ਤ ਮਾਣ ਦੀ, ਪਿਆਰ ਦੀ, ਰਿਸਪੈਕਟ ਦੀ। ਰਿਸਪੈਕਟ ਦੀ ਉਹ ਗੱਲ ਆ ਯਾਰ, ਠੀਕ ਆ ਨਾ? ਮੈਂ ਲਵ you ਆ ਯਾਰ ਤੁਹਾਨੂੰ ਸਾਰਿਆਂ ਨੂੰ, ਜਿੰਨਾ ਤੁਸੀਂ ਯਾਰ ਇਹ ਚਾਚੇ ਨੂੰ ਪਿਆਰ ਕਰਦੇ ਹੋ ਯਾਰ, ਲਵ। ਚੱਲਦੇ ਆ ਜੀ ਹੁਣ।
ਹਾਂਜੀ, ਚੱਲਦੇ ਆਂ ਜੀ ਹੁਣ। ਹਾਂਜੀ ਦੋਸਤੋ, ਮਸ਼ੀਨ ਉਹ ਜਾ ਰਹੀ ਆ ਤੇ ਵੱਢਾਂਗੇ। ਤੇ ਹੁਣ ਮੈਂ ਘਰੇ ਚਾਹ ਚੂਹ ਪੀ ਕੇ ਫਿਰ ਜਾਂਦਾ ਮੋਟਰ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ ਹੁਣ। ਹੁਣ ਚਾਹ ਪੀ ਕੇ ਚੱਲਦੇ ਆ ਮੋਟਰ ਤੇ ਨੂੰ, ਤੁਹਾਨੂੰ ਦਿਖਾਉਣੇ ਆ ਫਿਰ ਕੰਬਾਈਨ ਚੱਲਦੀ, ਜੀਰੀ ਵਢਾਉਣੇ ਆ ਜਾ ਕੇ। ਲਵ ਹਾਂਜੀ, ਚੱਲਦੇ ਆ ਜੀ ਮੋਟਰ ਤੇ ਹੁਣ, ਮਸ਼ੀਨ ਲੱਗੀ ਆ। ਹਾਂਜੀ ਦੋਸਤੋ, ਮਸ਼ੀਨ ਲੱਗ ਗਈ, ਫਿਰ ਆਪਣਾ ਖੇਤ ਨੂੰ ਹਰੇ ਚ ਨੂੰ ਕੱਟ ਲਾਉਣਾ ਪਿਆ ਆਪਾਂ ਨੂੰ। ਆ ਲੈਦਾ ਢੇਰੀ ਕਰਾ ਲਈ ਆ, ਤਾਂ ਹਜੇ ਹਰੀ ਪਈ ਆ ਜੀਰੀ, ਆ ਨਹੀਂ ਹਜੇ 15-16 ਦਿਨ ਆਉਂਦੀ ਮੇਰੇ ਹਿਸਾਬ ਨਾਲ। ਆਹ ਆਲੂ ਵਾਲੇ ਖੇਤ ਨੇ ਨਾ, ਮੱਕੀ ਵਾਲੇ, ਸੌਰੀ, ਮੱਕੀ ਵਾਲੇ ਖੇਤਾਂ 'ਚ ਲਾਈ ਵੀ ਆ, ਬਾਅਦ ਚੋਂ ਲਾਈ ਤੀ ਆ। ਹੋਰ ਦੱਸੋ, ਅਸੀਂ ਸੂਆ ਲੈ ਕੇ ਆਏ ਆ ਹੁਣ ਦੁਕਾਨ ਤੋਂ, ਉਹ ਪੱਲੀਆਂ ਜਿਹੀਆਂ ਸਿਉਣੀਆਂ ਤੀ। ਹੋਰ ਦੱਸੋ, ਠੀਕ ਹੋ? ਲੱਭ ਜੂਗਾ, ਲੱਭ ਜੂਗਾ, ਦੇਖਦੇ ਆ। ਨਿਕਾਲ ਤਾਂ ਐਤਕੀਂ ਘੱਟੇ ਆ ਭਤੀਜਿਓ, ਰੱਬ ਦਾ ਨਾਮ ਹੈ ਐਤਕੀਂ। ਚਲੋ ਜੀਆਂ ਦੀ ਸੁੱਖ ਚਾਹੀਦੀ ਹੈਗੀ ਆ। ਨਿਕਾਲ ਤਾਂ ਘੱਟੇ ਓ ਆ ਮਿੱਤਰੋ, ਅੱਧੇ ਕਿੱਲੇ ਦੇ ਨੇੜੇ ਤੇੜੇ ਵੱਢਿਆ ਗਿਆ, ਗੇੜਾ ਆ ਗਿਆ, ਹਜੇ ਟੈਂਕੀ ਇੱਕ ਭਰਿਆ, ਦੇਖ ਲਓ, ਲਾ ਲਓ ਹਿਸਾਬ। ਆਹ ਦੀਗੀ 26 ਦੀ ਜੀਰੀ ਯਾਰ। ਐਤਕੀਂ ਤਾਂ ਰੱਬ ਦਾ ਨਾਮ ਆ ਯਾਰ, ਐਤਕੀਂ ਤਾਂ ਘਾਟੇ ਵਾਲਾ ਕੰਮ ਆ। ਬਾਕੀ ਜਿਨ੍ਹਾਂ ਨੇ ਠੇਕੇ ਤੇ ਲਈ ਵੀ ਆ, ਮਾੜਾ ਹਾਲ ਤਾਂ ਯਾਰ, ਬੁਰਾ ਹਾਲ ਤਾਂ ਉਹਨਾਂ ਦਾ ਵਿਚਾਰਿਆਂ ਦਾ। ਹਾਂਜੀ ਮਿੱਤਰ ਪਿਆਰਿਓ, ਝਾੜ ਘੱਟੇ ਆ, 18-20 ਦਾ ਹੀ ਮਸਾਂ ਆਊਗੇ। ਬੁਰਾ ਹਾਲ ਆ ਐਤਕੀਂ ਤਾਂ ਯਾਰ, ਰੱਬ ਦਾ ਨਾਮ ਆ ਭਤੀਜ, ਖੇਤ 'ਚ ਖੜਨ ਨੂੰ ਵੀ ਜੀ ਨਹੀਂ ਕਰਦਾ, ਚੱਕਰ ਆਉਂਦੇ ਨੇ ਦੇਖ ਕੇ। ਇਹ ਬਣੂਗਾ ਕੀ ਐ? ਚਲੋ ਦੁਨੀਆ ਨਾਲ ਆ, ਪਰ ਬਹੁਤ ਨਿਕਾਲ ਘੱਟ ਆ ਯਾਰ, ਤਾਂ ਕਣਕ ਤੋਂ ਵੀ ਪਿੱਛੇ ਰਹਿ ਗਈ ਐਤਕੀਂ ਝੋਨਾ। ਬਾਕੀ ਕੁਦਰਤ ਦੇ ਰੰਗ ਨੇ ਭਾਈ, ਕਿਆ ਕਰ ਸਕਦਾ, ਬੰਦੇ ਦੇ ਹੱਥ 'ਚ ਤਾਂ ਕੁਝ ਨਹੀਂ ਹੈਗਾ, ਬੰਦਾ ਤਾਂ ਬਥੇਰੀ ਮਿਹਨਤ ਕਰਦਾ ਏ। ਮੈਨੂੰ ਲੱਗਦਾ ਭਤੀਜਿਓ ਐਤਕੀਂ ਤਾਂ ਸਾਜਰਿਓ ਹਾੜਾ ਲਾਉਣਾ ਪੈਣਾ ਏ। ਝਾੜ ਹੈ ਉਹ ਨਹੀਂ, ਘੱਟੋ ਘੱਟ ਆਪਾਂ ਨੂੰ ਐਤਕੀਂ 6 ਤੋਂ 7 ਲੱਖ ਰੁਪਏ ਦਾ ਲਾਸ ਆਪਾਂ ਨੂੰ ਘਰ ਦੀ ਜ਼ਮੀਨ 'ਚੋਂ ਹੋ ਜਾਣਾ ਏ ਘੱਟੋ ਘੱਟ। ਜਿਹਨੇ ਠੇਕੇ ਤੇ ਇੰਨੀਆਂ ਮਹਿੰਗੀਆਂ ਲਈਆਂ ਵੀ ਨੇ 70,000, 80,000 ਨੂੰ, ਉਹਨਾਂ ਦਾ ਕੀ ਬਣੂਗਾ ਯਾਰ ਵਿਚਾਰਿਆਂ ਦਾ। ਮਸ਼ੀਨ ਵਾਲਾ ਵੀ ਮੁੰਡਾ ਹੱਸ ਰਿਹਾ ਏ ਜਿਹੜਾ ਚਲਾ ਰਿਹਾ ਏ। ਚਲੋ ਬਈ, ਲੋਕਾਂ ਨਾਲ ਆ, ਹੁਣ ਮਰਨਾ ਥੋੜ੍ਹੋ ਹੈਗਾ।
ਦੇਖ ਲਓ ਦੋਸਤੋ, ਕਿਸਾਨ ਜ਼ਿਮੀਂਦਾਰ ਇਹੋ ਜਿਹੀ ਚੀਜ਼ ਆ ਕਿ ਇੰਨਾ ਨੁਕਸਾਨ ਹੁੰਦਾ ਏ, ਫਿਰ ਵੀ ਡੋਲਦੇ ਨਹੀਂ ਹੈਗੇ ਕਿ ਚੱਲ ਇੱਕ ਵਾਰ ਮੂਡ ਤਾਂ ਖਰਾਬ ਹੁੰਦਾ ਏ, ਫਿਰ ਕਹਿੰਦੇ ਕੋਈ ਗੱਲ ਨਹੀਂ, ਚੱਕ ਦਾਂਗੇ। ਹੋਰ ਜੇ ਕਿਸੇ ਦੁਕਾਨਦਾਰ ਨੂੰ, ਛੋਟੇ ਮੋਟੇ ਨੂੰ 20-30 ਹਜ਼ਾਰ, 50 ਦਾ ਘਾਟਾ ਪੈ ਜਾਵੇ, ਉਹ ਦੌਰਾ ਪੈਣ ਵਾਲਾ ਹੋ ਜਾਂਦਾ ਲੋਕਾਂ ਨੂੰ ਕਿ ਹਾਏ ਮਰ ਗਏ, ਹਾਏ ਪੱਟੇ ਗਏ, ਬਹੁਤ ਲੋਸ ਹੋ ਗਿਆ। ਜਿਹੜਾ ਐਤਕੀਂ 8-8, 10-10 ਲੱਖ ਦਾ ਘਾਟਾ ਏ ਸਭ ਨੂੰ, ਉਹ ਦੇਖ ਲਓ ਜਿਗਰਾ ਜ਼ਿਮੀਂਦਾਰ ਦਾ ਫਿਰ। ਹਾਂਜੀ ਮਿੱਤਰ ਪਿਆਰਿਓ, ਪਹਿਲਾਂ ਤੁਹਾਨੂੰ ਗਲਤ ਜਾਣਕਾਰੀ ਦਿੱਤੀ ਗਈ, ਭੁਲੇਖਾ ਪੈ ਗਿਆ ਸੀ ਮੈਨੂੰ। 26 ਨਹੀਂ ਹੈਗੀ ਆ, ਆਹ ਹੈਗੀ ਆ ਜੀਰੀ ਪੂਸਾ 44। ਆ ਪੂਸਾ 44 ਉਹ ਬੀਜ ਆ ਜਿਹੜਾ ਆਪਾਂ ਹਰਿਆਣੇ ਤੋਂ ਲੈ ਕੇ ਆਂਦਾ ਸੀ ਜਾ ਕੇ। ਪਤਾ ਨਹੀਂ ਬੀਜ ਇਹ ਹੋਰ ਆ, ਪੂਸਾ ਤਾਂ ਇੰਨੀ ਘੱਟ ਨਿਕਲਦੀ ਨਹੀਂ ਯਾਰ, ਜਿਹੜੇ ਠੀਕ ਖੇਤ ਨੇ 30, 28, 30 ਤੋਂ ਤਾਂ ਮਰਦੀ ਨਹੀਂ ਹੈਗੀ। ਆਹ ਮੇਰੇ ਹਿਸਾਬ ਨਾਲ 17-18 ਕੁਇੰਟਲ ਦੀ ਮਸਾਂ ਹੋਊਗੀ। ਹਜੇ ਇੱਕ ਟੈਂਕ ਪਿਆ ਏ, ਦੋ ਟੈਂਕ ਭਰੇ ਨਹੀਂ ਹੈਗੇ ਕਿੱਲੇ ਚੋਂ, ਅੱਧੇ ਟੈਂਕ ਨਾਲੋਂ ਥੋੜ੍ਹਾ ਜਿਹਾ ਉੱਪਰ ਆ ਜਿਹੜਾ ਦੂਆ ਏ। ਹਿਸਾਬ ਲਾ ਲਓ ਤੁਸੀਂ ਇੱਥੋਂ। ਚਲੋ ਕੋਈ ਗੱਲ ਨਹੀਂ। ਤੇ ਉਹ ਹੇਠਾਂ ਆਪਾਂ ਆਲੂ ਲਾਏ ਪਏ ਨੇ ਜਿਹੜੇ ਉਹ ਦਿਖ ਰਹੇ ਨੇ, ਕੱਲ੍ਹ ਭਰਤੇ ਸੀਗੇ ਆਲੂ। ਤਾਂ ਮਿੱਤਰੋ ਐਂ ਜੀ ਕਰਦਾ ਕਿ ਠੇਕੇ ਤੇ ਦੇ ਦੇਵੇ, ਖੇਤੀ ਕਰਿਓ ਨਾ। ਅੱਗੇ ਹਰੇਕ ਨੂੰ ਹੁੰਦਾ ਸੀ ਕਿ ਮੇਰੀ ਇੰਨੀ ਲੱਖ ਦੀ ਫਸਲ ਹੋ ਜਾਣੀ ਆ, ਹੌਸਲਾ ਹੁੰਦਾ ਸੀ ਕਿਸਾਨ ਨੂੰ। ਹੁਣ ਪਿਛਲੇ 2 ਸਾਲਾਂ ਤੋਂ ਤਾਂ ਕੋਈ ਹੌਸਲਾ, ਕੋਈ ਭੇਤ ਹੀ ਨਹੀਂ ਹੈ ਕਿ ਕਿੰਨੀ ਹੋਊ ਕਿੰਨੀ ਨਹੀਂ। ਬਾਕੀ ਐਂ ਆ ਗੱਲ, ਜਿੰਨੇ ਵੀ ਮੈਨੂੰ ਮਿਲੇ ਨੇ ਸਾਰੇ ਉਹ ਕਹਿੰਦੇ ਨੇ ਕਿ ਝਾੜ ਘੱਟ ਆ ਚਾਚੇ, 18-20 ਕੁਇੰਟਲ ਆ ਝਾੜ। ਐਂ ਆ। ਬਾਕੀ ਚਲੋ ਮੈਂ ਤਾਂ ਕਿਸੇ ਦੇ ਵੱਧ ਵੀ ਹੋਊਗਾ, ਪਰ 10 ਕੁਇੰਟਲ ਵਾਲੇ ਵੀ ਨੇ, 5 ਵਾਲੇ ਦਾ ਵੀ ਫੋਨ ਆਇਆ ਇੱਕ ਦਾ, ਮੈਨੂੰ ਕਹਿੰਦਾ 5 ਕੁਇੰਟਲ ਹੋਈ ਆ ਕਿੱਲੇ। ਹਾਂਜੀ, ਆਹ ਇੱਕ ਟੈਂਕ ਭਰਿਆ ਦੇਖ ਲਓ, ਡੇਢ ਕੁ ਟੈਂਕ ਹੋ ਰਿਹਾ ਏ ਕਿੱਲੇ ਚੋਂ। ਹਾਂਜੀ ਦੋਸਤੋ, ਕਿੱਲੇ ਦੇ ਵਿੱਚੋਂ ਡੇਢ ਕੁ ਟੈਂਕ ਹੋ ਰਿਹਾ ਭਤੀਜ। ਨਹੀਂ ਅੱਗੇ ਹੋ ਜਾਂਦੇ ਨੇ 2 ਕਿੱਲਿਆਂ ਚੋਂ 6 ਟੈਂਕ, 6 ਤੋਂ ਵੀ 6.5 ਹੋ ਜਾਂਦੇ ਨੇ, 7 ਵੀ ਹੋ ਜਾਂਦੇ ਨੇ। ਐਤਕੀ ਉਹੀ ਡੇਢ ਟੈਂਕ ਹੋ ਰਿਹਾ ਏ। ਅੱਜ ਤਾਂ ਭਤੀਜਿਓ ਸਟੀਲ ਦੇ ਗਲਾਸ 'ਚ ਗੱਦਰ ਜਿਹਾ ਕਰਕੇ ਮਾਰਨਾ ਪੈਣਾ ਏ, ਤਾਂ ਕਿਤੇ ਜਾ ਕੇ ਨੀਂਦ ਆਊਗੀ। ਚਲੋ, love you, love you, love you. ਹਾਏ ਮੇਰੇ ਜਿਗਰ ਦੇ ਟੋਟਿਓ, ਹਾਏ ਲਵ you, ਲਵ। ਹਾਂਜੀ ਮਿੱਤਰ ਪਿਆਰਿਓ, ਦੇਖਦੇ ਆ। ਹੋਰ ਦੱਸੋ ਠੀਕ ਹੋ? ਸਾਲ ਤਾਂ ਘੱਟ ਆ ਭਤੀਜ, ਨਹੀਂ ਅੱਗੇ 2 ਕਿੱਲਿਆਂ ਚੋਂ ਆਪਣੀਆਂ ਟਰਾਲੀ ਭਰ ਜਾਂਦੀ ਆ ਹਰ ਸਾਲ। ਇਹ ਐਤਕੀ ਅੱਧੀ ਵੀ ਨਹੀਂ ਹੋਈ ਹੈਗੀ, ਤੁਹਾਡੇ ਸਾਹਮਣੇ ਹੋਆ। ਉਹੀ 16-17 ਕੁਇੰਟਲ ਦਾ ਝਾੜ ਮਸਾਂ ਹੋਊਗਾ।
ਕਣਕ ਵਾਲਾ ਹੀ ਹਿਸਾਬ ਆ, ਇਹਦੇ ਨਾਲੋਂ ਜ਼ਿਆਦਾ ਤਾਂ ਕਣਕ ਨਿਕਲ ਆਉਂਦੀ ਆ ਖੇਤ ਚੋਂ। ਚਲੋ ਠੀਕ ਆ। ਨਾ ਨਾ, ਵਿੱਚ ਨਹੀਂ ਪਾਉਣੀ ਹੈਗੀ ਆ, ਰੇਹੜੀ ਤੇ ਲੱਦ ਕੇ ਲੈ ਕੇ ਜਾਵਾਂਗੇ। ਤਿੰਨ ਪੱਲੀਆਂ ਚੱਕ ਲਿਆਈ। ਹਾਂਜੀ, ਹੁਣ ਇੱਕ ਉਧਰ ਆ ਕਿੱਲਾ ਜਿਸ 'ਚ ਜ਼ਿਆਦਾ ਬਿਮਾਰੀ ਤੀ, ਉਹ ਵੀ ਵੱਢ ਦਈਏ। ਮੇਰੇ ਹਿਸਾਬ ਨਾਲ ਭਤੀਜੀ 4 ਕਿੱਲਿਆਂ ਚੋਂ ਹੀ ਮਸਾਂ ਟਰੈਲੀ ਭਰੂਗੀ, ਜਿਹੜੇ ਹਾਲਾਤ ਨੇ ਝਾੜ ਝੂੜ ਦੇ ਐਤਕੀਂ। ਇਹਦੇ ਨਾਲੋਂ ਤਾਂ ਯਾਰ ਬਾਸਮਤੀ ਵਧੀਆ ਰਹਿ ਗਈ 1692, ਉਹਦਾ 16, 16.5 ਕੁਇੰਟਲ ਦਾ ਝਾੜ ਹੈਗਾ। ਆ ਪੂਸ਼ਾ ਦੀ ਦੇਖ ਲਓ, ਪੂਸ਼ਾ ਦਾ ਉਹੀ 15-16 ਦਾ ਝਾੜ ਮਸਾਂ ਹੋਊਗਾ। ਜਿਹੜੇ ਆ ਖੇਤ ਵੱਢੇ ਨੇ ਆਪਾਂ, ਜਿਹੜਾ ਹੁਣ ਵੱਢਣ ਜਾਣਾ ਏ, ਉਹਦੇ ਵਿੱਚੋਂ ਮੈਂ ਕਹਿਣਾ ਇੱਕ ਟੈਂਕ ਹੋ ਜਵੇ, ਉਹੀ ਬਹੁਤ ਆ। ਇਹ 'ਚ ਬਹੁਤ ਮਧਰੇ ਪੇਡੇ ਨੇ, ਗਰਦਾ ਹੀ ਬਹੁਤ ਉੱਠ ਰਿਹਾ ਏ। ਹੋਰ ਦੱਸੋ। 15-16 ਕੁ ਦਾ ਹੀ ਆ ਭਤੀਜ, ਜਿਹੜੀ ਆਪਾਂ ਹੁਣ ਤੱਕ ਵੱਢੀ ਆ ਟਰੈਲੀ 'ਚ ਪਤਾ ਲੱਗ ਜਾਂਦਾ ਏ। ਇਹ ਜਦੋਂ ਟੈਂਕ ਪੈਂਦਾ ਏ, ਟੈਂਕ ਦੇ ਹਿਸਾਬ ਨਾਲ ਉਹਨਾਂ ਦੀ 15-16 ਕੁ ਦੀ ਹੋਊਗੀ ਜਿਹੜੀ ਉੱਪਰੋਂ ਵੱਢ ਕੇ ਲਿਆਂਦੀ ਆ। ਆਹ ਖੇਤ ਹੈਗਾ, ਇਹ 'ਚ ਜ਼ਿਆਦਾ ਮਧਰੇ ਪੇਡੇ ਨੇ, ਇਹ 'ਚ ਦੇਖਦੇ ਆ ਕਿ ਡੇਢ ਟੈਂਕ ਹੁੰਦਾ ਹੈ ਕਿ ਇੱਕ ਟੈਂਕ ਹੁੰਦਾ ਹੈ। ਇਹ ਗਰਦਾ ਉੱਠ ਰਿਹਾ। 3 ਕਿੱਲਿਆਂ ਦੀ ਆ ਭਾਈ, ਆਹ ਦੇਖ ਲਓ। ਅੱਗੇ 2 ਕਿੱਲਿਆਂ ਚੋਂ ਟਰਾਲੀ ਭਰ ਜਾਂਦੀ ਆ। ਕਢਾ ਲਈ ਯਾਰ, ਕੱਲ੍ਹ ਨੂੰ ਮੰਡੀ ਗੇਰ ਕੇ ਆਵਾਂਗੇ। ਓ ਜਿਗਰ ਦੇ ਟੋਟਿਓ, love you, love you, love you, ਓਏ।
ਹਾਂਜੀ, ਆ ਗਏ ਘਰੇ ਆਪਾਂ, ਜੀਰੀ ਵਢਾ ਲਿਆਂਦੀ। ਆਹੀ ਆ ਜਿਹੜੀ ਤੁਹਾਡੇ ਸਾਹਮਣੇ ਹੈਗੀ ਆ। ਅੱਗੇ 2 ਕਿੱਲਿਆਂ ਚੋਂ ਫੁੱਲ ਟਰਾਲੀ ਭਰ ਜਾਂਦੀ ਆ। ਐਤਕੀ ਇਹਦੇ ਵਿੱਚ 3 ਕਿੱਲਿਆਂ ਦੀ ਜੀਰੀ ਆ, ਘੱਟੋ ਘੱਟ ਹਜੇ 1.5 ਕਿੱਲੇ ਦੀ ਹੋਰ ਪੈ ਜਾਂਦੀ ਮੇਰੇ ਹਿਸਾਬ ਨਾਲ, ਕਿਉਂਕਿ ਨਿਕਾਲ ਠੀਕ ਠੀਕ ਹੀ ਹੈਗਾ ਏ। ਬਾਕੀ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਆ ਸਮਾਪਤੀ। ਲਵ you. Channel ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਤੇ ਬਟਨ ਵਾਲਾ, ਘੰਟੇ ਜਿਹੇ ਵਾਲਾ ਬਟਨ ਵੀ ਦੱਬਿਓ। ਤੇ ਇੰਸਟਾਗ੍ਰਾਮ ਤੇ ਸਿੰਘ ਸੇਮਜੀਤ ਵਾਲੇ ਅਕਾਊਂਟ ਤੇ ਰਿਪੋਰਟਾਂ ਬਹੁਤ ਵੱਜੀਆਂ ਵੀਆਂ ਨੇ। ਹੁਣ ਜੇ ਕੋਈ ਰੀਲ ਪਾਉਣੇ ਹੁੰਦੇ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਹੁਣ ਉਹ ਅਕਾਊਂਟ ਦੇ ਉੱਪਰ ਆਪਾਂ ਇੱਕ ਦੋ ਦਿਨ ਇੱਕ ਅੱਧੀ ਰੀਲ ਪਾਇਆ ਕਰਨੀ ਆ। ਪ੍ਰਧਾਨ ਵਾਲੇ ਤੇ ਰੀਲਾਂ ਪਾਇਆ ਕਰਾਂਗੇ ਚਾਰ ਪੰਜ ਡੇਲੀ। Love you.